ਜਦ ਮੈਂ ਜਾਣਾ ਹੁੰਦਾ ਪੇਕੇ, ਪੰਗਾ ਪਾ ਕੇ ਬਹਿ।
ਵਿਆਹ ਵਿੱਚ ਨੱਚੀ ਕਾਲੀ ਐਨਕ ਲਾ ਕੇ, ਲੋਕ ਬੋਲਣ ਲੱਗੇ ਬਹੁਤ ਹੀ ਗਲਤ। ਦੋਸਤੋ, ਅਕਸਰ ਹੀ ਜਦੋਂ ਕਿਸੇ ਘਰ ਵਿੱਚ ਵਿਆਹ ਹੁੰਦਾ ਹੈ ਤਾਂ ਉਸ ਘਰ ਦੇ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਬਹੁਤ ਖੁਸ਼ ਹੁੰਦੇ ਨੇ, ਪਰ ਹੁਣ ਇੱਕ ਵਿਆਹ ਵਿੱਚ ਨੱਚਦੀ ਔਰਤ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇਹ ਔਰਤ ਆਪਣੀ ਇੱਕ ਰਿਸ਼ਤੇਦਾਰੀ ਵਿੱਚ ਵਿਆਹ ਆਈ ਹੋਈ ਸੀ ਅਤੇ ਜਦੋਂ barat ਚੜ੍ਹਨ ਲੱਗਦੀ ਹੈ ਤਾਂ ਔਰਤ ਕਾਲੀ ਐਨਕ ਲਾ ਕੇ ਨੱਚਣ ਲੱਗ ਜਾਂਦੀ ਏ, ਪਰ ਲੋਕਾਂ ਵੱਲੋਂ ਇਸ ਨੂੰ ਨੱਚਦੀ ਦੇਖ ਕੇ ਬਹੁਤ ਹੀ ਗਲਤ ਬੋਲਿਆ ਜਾ ਰਿਹਾ ਏ। ਕੋਈ ਕਹਿ ਰਿਹਾ ਹੈ ਕਿ ਦੇਖੋ ਕਿਵੇਂ ਤੋਤੀ ਕਾਲੀਆਂ ਐਨਕਾਂ ਲਾ ਕੇ ਨੱਚਦੀ ਏ, ਕੋਈ ਕਹਿ ਰਿਹਾ ਹੈ ਕਿ ਦੇਖੋ ਹਰੀ ਅਤੇ ਲਾਲ ਮਿਰਚ ਇਕੱਠੀਆਂ ਹੋ ਗਈਆਂ ਨੇ, ਅਤੇ ਕੋਈ ਕਹਿ ਰਿਹਾ ਹੈ ਕਿ ਵਿਚਾਰੀ ਦੀ ਐਨਕ ਲਾਹ ਦਿਓ, ਲੱਗਦਾ ਇਸ ਨੂੰ ਕੁਝ ਦਿਖਾਈ ਨਹੀਂ ਦੇ ਰਿਹਾ। ਸੋ ਜਦੋਂ ਕੋਈ ਆਪਣੀ ਖੁਸ਼ੀ ਮਨਾ ਰਿਹਾ ਹੁੰਦਾ ਹੈ ਤਾਂ ਕਿਉਂ ਕੁਝ ਲੋਕ ਉਸ ਬਾਰੇ ਗਲਤ ਬੋਲਣ ਲੱਗ ਜਾਂਦੇ ਨੇ, ਕਿਉਂਕਿ ਹਰ ਇੱਕ ਦਾ ਖੁਸ਼ੀ ਮਨਾਉਣ ਦਾ ਜਾਂ ਪਹਿਨਣ ਖਾਣ ਦਾ ਆਪਣਾ ਆਪਣਾ ਢੰਗ ਹੁੰਦਾ ਏ। ਵੈਸੇ ਸਾਨੂੰ ਤਾਂ ਇਸ ਭੈਣ ਦਾ ਡਾਂਸ ਬਹੁਤ ਸੋਹਣਾ ਲੱਗ ਰਿਹਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।